ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਹੈਗਾ ਮੇਰਾ ਜਨਮ ਦਿਨ ਆ ਤੇ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਆ। ਬਾਕੀ ਪਹਿਲਾਂ ਉਹੀ ਰੂਟੀਨ ਆ ਜਿਹੜੇ ਘਰ ਦੇ ਕੰਮ ਕਰਦੇ ਆ,
ਇਹੀ ਕਰਨਾ
ਇਹੀ ਕਰਨਾ ਹੁੰਦਾ। ਜਨਮ ਦਿਨ ਵੀ ਉਹੀ ਆ ਬਸ, ਬਾਕੀ ਦਿਨ ਵੀ ਉਹੀ ਨੇ ਬਸ। ਮਹਾਰਾਜ ਦਾ ਸ਼ੁਕਰਾਨਾ ਹੈ ਜਿਹੜਾ ਕਦੇ ਬਾਹਰ ਹਾਰਨ ਮਾਰ ਰਹੇ ਨੇ ਕਿ ਬਾਏ ਬਾਏ। ਬਾਕੀ ਬਾਅਦ ਚ ਮਿਲਦੇ ਆ।
ਮਿਲਦੇ ਆ। ਬਰਥਡੇ ਗਰਲ ਕੰਮ ਕਰ ਰਹੇ ਨੇ ਇੰਨੇ। ਇਹ ਤੇ ਨਾਲ ਨਹੀਂ ਆ, ਨਾ ਨਾ ਨਾ, ਇਹਦੇ ਨਾਲ ਤਾਂ ਪੰਗੇ ਹੀ ਨਹੀਂ ਲੈਣੇ। ਆ ਸਾਡੀ ਫਿਰ ਤੋਂ ਕੱਟਣੀਆਂ। ਬਾਲੀ ਛੇਤੀ ਵਲੌਗ ਪਾਇਆ। ਇੱਕ ਕਮੈਂਟ ਕਰ ਦਿਓ, ਦੇਖਿਓ, ਹੈਸ਼ਟੈਗ ਬਰਥਡੇ ਗਰਲ ਲਿਖ ਦਿਓ ਸਾਰੇ ਕਮੈਂਟ 'ਚ, ਚਾਹੇ ਪਹਿਲਾ ਹੋਵੇ ਚਾਹੇ ਬਾਅਦ 'ਚ। ਹਾਂ, ਇਹ ਯੱਲਾ, ਅੱਜ ਆਮਲੇਟ ਨਹੀਂ ਬਣਾਉਂਗਾ, ਤਹਿਲਕਾ ਆਮਲੇਟ ਬਣਾਉਂਗਾ। ਯੱਲਾ, ਓਹੋ, ਕੈਮਰਾ ਹਿੱਲ ਗਿਆ।
ਨਹੀਂ, ਮੈਂ ਉਹ ਤੁਹਾਡੇ ਵਿਚਾਰ ਪੁੱਛ ਰਿਹਾ ਵੀ ਕੀ ਹੋਣਾ ਚਾਹੀਦਾ। ਚਲੋ ਤੁਹਾਨੇ ਕਹੇ ਤਾਂ ਮੈਂ ਨਹੀਂ, ਹੋਰ ਬੰਦੇ ਕੋਲ ਤਾਂ ਮੈਂ ਮੰਨਦਾ ਨਹੀਂ ਹੁੰਦਾ। ਉਹ ਤਾਂ ਜੇ ਸਾਰਾ ਪਿੰਡ ਮੈਨੂੰ ਲਾਈਨ ਚ ਲਾ ਕੇ ਗਈ ਜਾਵੇ, ਮਤਲਬ ਹੀ ਨਹੀਂ ਹੈਗਾ।
ਸਾਫ਼ ਹੋ ਗਈ ਸੜਕ, ਨਹੀਂ ਪਹਿਲਾਂ ਇੱਟਾਂ ਵੱਟੇ ਪਏ ਆ, ਇੱਟਾਂ ਜੀਆਂ ਨਾਲ ਉਹ ਹੁੰਦਾ, ਔਖਾ ਹੁੰਦਾ ਹੈ। ਸਕੂਟਰੀ ਤਾਂ ਇੱਥੇ ਜ਼ਮੀਨ ਲਿਆਉਣ ਜੋਗੀ।
ਕਿਉਂ?
ਸਪੀਡ ਬ੍ਰੇਕਰ ਜਿਹੀ ਬਹੁਤ ਦੇ ਰੱਖੇ ਨੇ, ਐ ਟਪਾ ਐਡੀ ਬੜੀ ਉਹ। ਕੱਢ ਲਾਂਗੇ ਬਸ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੇ। ਅੱਜ ਭੀੜ ਹੋਊਗੀ ਪੰਚਮੀ ਕਰਕੇ ਨਾ। ਗੱਡੀ ਦੇ ਰੱਖਣ ਨੂੰ ਜਗ੍ਹਾ ਹੈ ਆ।
ਹੂੰ
ਗੱਡੀ ਖੜਾਉਣ ਨੂੰ ਤਾਂ ਹੈਗੀ ਹੈ ਜੇ ਜਗ੍ਹਾ।
ਖੜਾ ਦੇਣੀ।
ਇੱਥੇ ਹੀ ਖੜਾ ਦਿਓ ਬਸ, ਫਿਰ ਕੱਢਣੀ ਸੌਖੀ ਹੋ ਜਾਊਗੀ।
ਉਹਨੂੰ ਕੱਢ ਲੈਣ ਦੇ ਬੰਦਿਆਂ ਨੂੰ ਗੱਡੀ ਬਸ, ਆਪਾਂ ਜਦੇ ਉੜੀ ਲਾ ਦਾਂ।
ਇਹ ਕੱਢਣਗੇ ਨਾ। ਸੱਚੇ ਪਾਤਸ਼ਾਹ।
ਬਸ ਥੋੜੇ ਜਿਹੇ ਤੋਂ ਹੈ
ਰੁਕ ਜੀ, ਮੈਂ ਬੜੀ ਦੇਖ ਕਰਾ ਲਿਆ।
ਦੇਖ ਕਰਾਉਣੀ ਆ। ਬੈਠ ਜਾਂਦੇ ਹਾਂ ਅਸੀਂ ਉੱਥੇ। ਇੱਥੇ ਬਹਿ ਜਾਂਦੇ ਹਾਂ ਅਸੀਂ,
ਹਾਂਜੀ,
ਉੱਥੇ ਬੈਠਦੇ ਹਾਂ ਆਪਾਂ। ਇੱਥੇ ਬਹਿ ਜਾ, ਇੱਥੇ ਬਹਿ ਜਾਈਏ।
ਤੁਸੀਂ ਬੈਠ ਰਹੇ ਹੋ, ਬੈਠ ਜਾਓ।
ਹਾਂ ਬੈਠਣਾ, ਤੂੰ ਵੀ ਬੈਠੇਗਾ? ਪਾਪਾ ਦੇਗ ਕਰਾਉਣ ਗਏ ਨੇ। ਬਹਿ ਜਾ, ਦੇਗ ਕਰਾਉਣ ਗਏ ਨੇ ਪਾਪਾ। ਆ ਜਾ ਹਰਮਨ। ਹੋ ਹੋ ਚਲੋ।
ਬਾਬਾ ਦਾ ਹਾਂ, ਉੱਥੇ ਦੋਨੋਂ ਅੰਦਰ ਬੈਠੀ
ਹੈ ਨਾ, ਅਸੀਂ ਉੱਥੇ ਸਰੋਵਰ 'ਚ ਚਲੇ ਗਏ
ਬੰਦ ਕਰ।
ਹੈ।
ਹਾਂ ਹਾਂ।
ਉਹਨਾਂ ਕੀ ਕਿਹਾ?
ਕੋਈ ਨਹੀਂ। ਆ ਲੈਣਾ, ਅੰਕਲ ਨੂੰ ਕਹਿ ਦਊਗਾ। ਹਾਂ।
ਮੈਂ ਸੋਚੀ ਜਾਵਾਂ ਕਿੱਥੇ ਤੋਂ ਲੈਂਦੇ।
ਗੁਰਦੁਆਰੇ ਚ ਵੀ ਨੀ ਟਿਕਿਆ ਜਾਂਦਾ। ਛੱਲਾ ਲੈ ਕੇ ਆਏ ਆ ਅਸੀਂ, ਛੱਲਾ ਲੈ ਕੇ ਆਏ ਆ। ਜਨਮ ਦਿਨ ਮੇਰਾ ਹੈ, ਮੈਨੂੰ ਚੀਜ਼ ਮਿਲਣੀ ਚਾਹੀਦੀ ਹੈ।
ਜਵਾਕ ਲਿਆਂਦੇ।
ਹੈਂ?
ਕੋਈ
ਹਸਨਪੁਰ ਇੰਨੀਆਂ ਦੁਕਾਨਾਂ ਨਹੀਂ ਹੈਗੀਆਂ ਜਿੰਨੀਆਂ ਬਾਰਨ ਵੀ ਨੇਗੀਆਂ ਹਸਨਪੁਰ।
ਦਿਖਦਾ ਹੈ ਮੇਰੇ ਕੈਮਰੇ 'ਚ ਵੀ ਦਿਨ ਹੁੰਦਾ।
ਦਿਨ ਆਉਂਦਾ ਲਾਈਟਾਂ ਕਰਕੇ, ਲਾਈਟਾਂ ਇੰਨੀਆਂ ਨਹੀਂ ਆ। ਸਬਜ਼ੀਆਂ ਵਾਲੇ ਸਬਜ਼ੀ ਲਈ ਬੈਠੇ ਨੇ।
ਜੇ ਤਾਰੇ ਹੁੰਦੇ ਦਿਨ ਚ ਤਾਰੇ ਦਿਖਾਉਂਦੇ।
ਹਮ। ਜਨਮ ਦਿਨ ਮੇਰਾ ਹੈ ਕਿ ਤੇਰਾ ਹੈ? ਹੈਂ? ਖਾਣ ਵਾਸਤੇ ਚੀਜ਼ ਲਿਆਂਦੀ ਆ ਬਸ ਅਸੀਂ, ਕੇਕ ਕੂਕ ਕੋਈ ਨਹੀਂ ਕੱਟਿਆ ਹੈਗਾ ਸਾਨੇ।
ਬਸ ਆਪਾਂ ਨੇ ਕਾ ਲਿਆਂਦਾ।
ਚਲ ਥੱਲਾ ਲੈ ਹਰਮਨ ਇੱਕ।
ਗੁੱਡ ਲੱਕ ਤੁਹਾਨੂੰ ਵੀ।
ਅੱਜ ਦਾ ਬਲੌਗ ਇੱਥੇ ਤੱਕ। ਮੱਥਾ ਟੇਕਿਆ ਗੁਰਦੁਆਰੇ ਅਸੀਂ, ਬਸ ਖਾਣ ਪੀਣ ਨੂੰ ਲਿਆਂਦਾ, ਬਸ ਹੋਰ ਕੁਛ ਨਹੀਂ। Bye bye, tata.
Bye bye.